ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਸੁਣਿਆ ਉਹਨਾਂ ਦਾ ਹੋਵੇ ਇਕਬਾਲ ਉੱਚਾ, ਜਿਹੜੇ ਤੇਰੀ ਦਹਿਲੀਜ਼ ਤੇ ਝੁਕਦੇ ਨੇ। ਫਿਰ ਉਹਨਾਂ ਦੀ ਆਸਾਂ ਨੂੰ ਬੂਰ ਲੱਗੇ, ਸੋਮੇ ਜ਼ਿੰਦਗੀ ਦੇ ਜਿਹੜੇ ਸੁੱਕਦੇ ਨੇ। ਸ਼ਰਧਾ ਨਾਲ ਜਿਹੜਾ ਤੇਰੇ ਦਰਬਾਰ ਆਵੇ, ਉਹਦੇ ਗੇੜ 84 ਦੇ ਮੁੱਕਦੇ ਨੇ। ਚਵਰ ਤਖਤ ਦੇ ਮਾਲਕ, ਜੁਗੋ ਜੁਗ ਅਟੱਲ, ਹਾਜ਼ਰਾ ਹਜ਼ੂਰ ਜ਼ਰਾ ਜ਼ਹੂਰ, ਦੋ ਜਹਾਨ ਦੇ ਵਾਲੀ ਹਾਜ਼ਰ ਨਾਜ਼ਰ ਗੁਰਦੇਵ ਸੱਚੇ ਪਾਤਸ਼ਾਹ ਜੀ ਤਖਤਾਂ ਤੇ ਬਿਰਾਜਮਾਨ ਹੈ। ਸਿੰਘ ਸਾਹਿਬਾਨ ਆਏ ਨੇ, ਇਹਨਾਂ ਨੂੰ ਜੀ ਆਇਓ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ ਤੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਸਿੱਖ ਸੰਗਤਾਂ ਸਰਦਾਰ ਮਨਾ ਰਹੇ ਹੈ। ਤੇ ਨਵੇਂ ਸਾਲ ਦੀਆਂ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ। ਗੁਰਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਤੁਹਾਡੀ ਤੇ ਸਾਡੀ ਹਾਜ਼ਰੀ ਲੱਗ ਜਾਵੇ। ਇੱਕ ਵਾਰ ਪਿਆਰ ਚ ਆਓ, ਮੁਖ ਨੂੰ ਪਵਿੱਤਰ ਕਰੋ, ਜਾਪ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕਹਿਣ ਦੀ ਆਗਿਆ ਬਖਸ਼ੋ। ਇੱਕ ਵਾਰ ਪਿਆਰ ਚ ਆਓ, ਮੁਖ ਨੂੰ ਪਵਿੱਤਰ ਕਰੋ, ਜਾਪ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਡੇ ਅਤੀ ਸਤਿਕਾਰਯੋਗ ਵੀਰ ਜੀ ਹਰਪ੍ਰੀਤ ਸਿੰਘ ਜੀ, ਉਹਨਾਂ ਵੱਲੋਂ 50 ਦਮੜੇ ਮਾਇਆ ਅਰਦਾਸ ਹੋਏ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਕਿਰਪਾ ਕਰੋ, ਨਾਮਦਾਨ ਸਿੱਖੀ ਦਾਨ ਬਖਸ਼ੋ, ਖਜ਼ਾਨੇ ਭਰਪੂਰ ਕਰੋ, ਪਰਿਵਾਰ ਨੂੰ ਛਾਂ ਕਰੋ। ਸਾਧ ਸੰਗਤ ਜੀਓ, ਮੇਰਾ ਜੀ ਤੇ ਕਰਦਾ ਸੀ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਗੱਲ ਕਰਨ ਦਾ, ਪਰ ਸਾਧ ਸੰਗਤ ਜੀਓ, ਮੇਰੇ ਭਾਈ ਸਾਹਿਬ ਜੀ ਨੇ, ਮੇਰੇ ਛੋਟੇ ਵੀਰ ਨੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਜਿਹੜੇ ਦੋ ਪੁੱਤਰ ਵਾਰੇ ਆ, ਉਹਨਾਂ ਦੇ ਵਿੱਚ ਵਿੱਚ ਉਹਨਾਂ ਨੇ ਗੱਲ ਕੀਤੀ ਹੈ। ਮੈਂ ਹੁਣ ਬੰਦਨਾ ਹੀ ਕਰਨੀ ਹੈ, ਜਿਹਦੇ ਵਿੱਚ ਸਾਰਾ ਹੀ ਇਤਿਹਾਸ ਆ ਜਾਣਾ ਹੈ। ਆਓ ਕਸੇਲੀਆਂ ਦਾ ਕਵੀਸ਼ਰ ਜੱਥਾ ਇਹਨਾਂ ਅੱਖਰਾਂ 'ਚ ਇਸ ਤਰ੍ਹਾਂ ਪੇਸ਼ ਕਰਦਾ, ਇੱਕੋ ਕਵਿਤਾ ਲੱਗਣੀ ਹੈ, 10 ਮਿੰਟ ਸਮਾਂ ਹੈ, ਫਤਿਹ ਵੀ ਬੁਲਾਈ ਹੈ, ਇਸ ਕਰਕੇ ਇੱਕੋ ਕਵਿਤਾ ਕਹਿਣੀ ਹੈ। ਕਵੀਸ਼ਰ ਜੱਥਾ ਇਹਨਾਂ ਅੱਖਰਾਂ 'ਚ ਇਸ ਤਰ੍ਹਾਂ ਪੇਸ਼ ਕਰਦਾ ਜੀ।
ਵਿੱਚ ਬਾਗ ਦੇ ਬੈਠ ਕੇ ਬੁਲਬੁਲ ਕਰੇ ਪੁਕਾਰ, ਵਰਖਾ ਕਰ ਦਿਓ ਨਾਮ ਦੀ, ਖਿੜ ਜਾਵੇ ਗੁਲਜ਼ਾਰ।
ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਰਚਾ ਗਿਆ। ਕਲਗੀਆਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਰਚਾ ਓ ਵਿੱਚ ਪਰਨੇ ਅਵਤਾਰ ਧਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਗਿਆ।
ਵਿੱਚ ਪਰਨੇ ਅਵਤਾਰ ਧਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਆਹ ਵਿੱਚ ਪਟਨੇ ਅਵਤਾਰ ਧਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ। ਵਿੱਚ ਪਟਨੇ ਅਵਤਾਰ ਧਾਰ ਕੇ ਡੁੱਬਦੀ ਹਿੰਦ ਨੂੰ ਤਾਰ ਗਿਆ।
ਓ ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਰਚਾ ਗਿਆ। ਕਲਗੀਆਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਰਚਾ ਗਿਆ।
ਆਹ ਬਾਜਾਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਰਚਾ ਗਿਆ। ਕਲਗੀਆਂ ਵਾਲਾ ਪ੍ਰੀਤਮ ਮੇਰਾ ਖੇਡਾਂ ਕਈ ਰਚਾ ਗਿਆ।
ਓ ਮਾਤ ਪਿਤਾ ਦੀ ਦੇ ਕੁਰਬਾਨੀ, ਹੋ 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 ਹੋ, ਮਾਤ ਪਿਤਾ ਦੀ ਦੇ ਕੁਰਬਾਨੀ ਤੇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ, ਕਿਉ ਚਾਲਹਿ ਗੁਰ ਚਾਲੀ।
ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਰਾਇ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਫੈਜ਼ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾ ਨਾਮ ਦਾਨ।
ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਕਿ ਹੇਮਕੁੰਟ ਸਾਹਿਬ ਤੋਂ ਇੱਥੇ ਪਹੁੰਚੇ ਹੋ ਜੀ, ਕੀ ਕਹਿਣਾ ਚਾਹੁੰਦੇ ਹੋ ਜੀ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲ ਸਪਲਾਈ ਪੰਜਾਬ ਦੇ ਜਿੰਨੇ ਵੀ ਸੇਵਾਦਾਰ ਹਨ, ਮੁਲਾਜ਼ਮ ਹਨ ਤੇ ਭਾਈ ਸੁਖਨੰਦਰ ਸਿੰਘ ਜੀ ਪ੍ਰਧਾਨ, ਇਹ ਕਾਫੀ ਸਾਲਾਂ ਤੋਂ ਇਹ ਉਪਰਾਲਾ ਕਰਦੇ ਹਨ।
ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹਨ। ਤੇ ਅੱਜ ਅੰਮ੍ਰਿਤ ਵੇਲੇ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਬਾਅਦ ਵਿੱਚ ਖੁੱਲ੍ਹੇ ਪੰਡਾਲਾਂ ਦੇ ਵਿੱਚ ਦੀਵਾਨ ਸਜਾਏ ਗਏ। ਰਾਗੀ ਸਿੰਘ, ਢਾਡੀ ਸਿੰਘਾਂ ਨੇ ਮਹਾਰਾਜ ਜੀ ਦਾ ਹਰ ਜਸ ਇਤਿਹਾਸ ਸੰਗਤਾਂ ਨੂੰ ਸਰਵਣ ਕਰਾਇਆ ਤੇ ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ। ਤੇ ਅਸੀਂ ਪਹਿਲਾਂ ਵੀ ਮੈਂ ਇਹ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਇਹ ਸਾਰੇ ਜਲ ਸਪਲਾਈ ਵਾਲੇ ਸੇਵਾਦਾਰ ਹਨ ਤੇ ਸਾਰੀ ਮਨੁੱਖਤਾ ਨੂੰ ਬੇਨਤੀ ਆ ਵੀ ਆਪਾਂ ਜਿਹੜਾ ਪਾਣੀ ਹੈ, ਜਲ ਹੈ, ਇਹਨੂੰ ਗੁਰਬਾਣੀ ਦੇ ਵਿੱਚ ਬਹੁਤ ਵੱਡਾ ਉੱਚਾ ਦਰਜਾ, ਪਿਤਾ ਦਾ ਦਰਜਾ ਦਿੱਤਾ ਗਿਆ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇਹਦੇ ਮੁਤਾਬਕ ਆਪਾਂ ਚੱਲੀਏ, ਇਹਦੇ ਪਾਣੀ ਦੀ ਜਿਹੜੀ ਬੇਕਦਰੀ ਆ ਉਹ ਰੋਕੀਏ ਤੇ ਜਿਹੜਾ ਜਲ ਆ ਇਹਦੀ ਆਪਾਂ ਸੰਭਾਲ ਕਰੀਏ। ਆਪਾਂ ਇਹਨੂੰ ਫਜ਼ੂਲ ਜਿਸ ਤਰ੍ਹਾਂ ਆਸੇ-ਪਾਸੇ ਕਈ ਵਾਰ ਆਪਾਂ ਦੇਖਦੇ ਹਾਂ ਟੂਟੀਆਂ ਚੱਲਦੀਆਂ ਜਾਂ ਹੋਰ ਕੋਈ ਹੈ, ਕਿਉਂਕਿ ਬਹੁਤ ਪਾਵਨ ਪਵਿੱਤਰ ਚੀਜ਼ ਹੈ ਜਿਹੜਾ ਜਲ ਹੈ, ਪਾਣੀ ਹੈ, ਮਨੁੱਖ ਦਾ ਜੀਵਨ ਹੈ, ਜੀਵ ਜੰਤੂਆਂ ਦਾ ਜੀਵਨ ਹੈ। ਇਹਦੀ ਸੰਭਾਲ ਕਰੀਏ, ਆਪਾਂ ਗੁਰਬਾਣੀ ਤੋਂ ਕੁਝ ਸਿੱਖੀਏ, ਗੁਰਬਾਣੀ ਤੋਂ ਆਪਾਂ ਕੁਝ ਸੇਧ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਗਮ ਜਿਹੜੇ ਕਰਵਾਏ ਗਏ, ਹਰ ਸਾਲ ਸਮਾਗਮ ਕਰਵਾਏ ਜਾਂਦੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਔਰ ਕਿੰਨਾ ਕੁ ਜਿਹੜਾ ਵਾ ਅੱਜ ਸਹਿਯੋਗ ਮਿਲ ਰਿਹਾ ਜੀ?
ਮੈਂ ਜੀ ਸੁਖਨੰਦਨ ਸਿੰਘ ਮਹਿਣੀਆਂ, ਸੂਬਾ ਪ੍ਰਧਾਨ, ਜਲ ਸਪਲਾਈ ਮਾਸਟਰ ਇਮਪਲੋਈਜ ਯੂਨੀਅਨ ਪੰਜਾਬ। ਅਸੀਂ ਹਰ ਸਾਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਜਿਹੜਾ ਵਾ ਨਵੇਂ ਸਾਲ ਤੇ ਮਨਾਉਂਦੇ ਹਾਂ ਜੀ। ਉਹਦੇ ਸੰਬੰਧ ਵਿੱਚ ਪਹਿਲਾਂ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ, ਫਿਰ ਇਲਾਹੀ ਬਾਣੀ ਦਾ ਕੀਰਤਨ ਹੋਇਆ ਤੇ ਸਾਡੇ ਪੂਰਨ ਭਾਗ ਹੋਏ ਕਿ ਅੱਜ ਸਿੰਘ ਸਾਹਿਬ ਹੇਮਕੁੰਟ ਸਾਹਿਬ ਤੋਂ ਗਿਆਨੀ ਮਲਾਪ ਸਿੰਘ ਜੀ ਤੇ ਗਿਆਨੀ ਕੁਲਵੰਤ ਸਿੰਘ ਜੀ ਸਾਡੇ ਕੋਲ ਪਹੁੰਚੇ ਨੇ। ਸਾਡਾ ਬਹੁਤ ਮਨ ਜਿਹੜਾ ਉਹ ਖੁਸ਼ ਹੋਇਆ ਕਿ ਸੰਗਤਾਂ ਦੇ ਦਰਸ਼ਨ ਦਿਦਾਰੇ ਇਹਨਾਂ ਨੇ ਅੱਜ ਕੀਤੇ ਆ ਔਰ ਸੰਗਤਾਂ ਦੀ ਮੰਗ ਸੀ ਵੀ ਉਹਨਾਂ ਨੂੰ ਲੈ ਕੇ ਆਓ, ਤਾਂ ਅਸੀਂ ਇੱਕ ਵਾਰੀ ਬੇਨਤੀ ਕੀਤੀ ਤੇ ਪਹੁੰਚ ਗਏ। ਅੱਜ ਬੜਾ ਮਨ ਖੁਸ਼ ਹੋਇਆ ਕਿ ਇਹਨਾਂ ਨੇ ਆਣ ਕੇ ਉਪਦੇਸ਼ ਵੀ ਦਿੱਤਾ। ਸਾਨੂੰ ਇਹ ਹੋਇਆ ਵੀ ਅਸੀਂ ਐਰਕਾ ਸਾਡੀ ਹਾਜ਼ਰੀ ਜੀ ਲੱਗ ਸਕੀ ਉੱਥੇ ਹੇਮਕੁੰਟ ਸਾਹਿਬ ਤੇ ਸਾਡੀ ਹਾਜ਼ਰੀ ਲੱਗ ਗਈ ਆ। ਗੁਰੂ ਸਾਹਿਬ ਨੇ ਸਾਡੀ ਹਾਜ਼ਰੀ ਲਵਾ ਲਈ ਆ, ਕਿਉਂਕਿ ਇਸ ਵਾਰ ਕੋਈ ਰੁਝੇਵਿਆਂ ਕਰਕੇ, ਇਲੈਕਸ਼ਨ ਕਰਕੇ ਹਾਜ਼ਰੀ ਨਹੀਂ ਸੀ ਲੱਗ ਸਕੀ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਆ, ਸਾਡੀ ਹਾਜ਼ਰੀ ਲੱਗ ਗਈ ਆ। ਔਰ ਮੈਂ ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਹਰ ਸਾਲ ਜਦੋਂ ਅਖੰਡ ਪਾਠ ਸਾਹਿਬ ਮਨਾਈਦਾ, ਕੋਈ ਥੋੜ੍ਹਾ ਜਿਹਾ ਸਿੱਖ ਕੇ ਜਾਇਆ ਕਰੋ, ਪ੍ਰਵਚਨ ਲੈ ਕੇ ਜਾਇਆ ਕਰੋ, ਤਾਂ ਕਿ ਕੁਝ ਨਾ ਕੁਝ ਆਪਾਂ ਸਮਾਜ ਦੇ ਵਿੱਚ ਚੰਗੀਆਂ ਗੱਲਾਂ, ਚੰਗੀ ਸੇਧ ਦਈਏ। ਗੁਰੂ ਸਾਹਿਬ ਦੇ ਆਸ਼ੇ ਦੇ ਅਨੁਸਾਰ ਜੋ ਆਦੇਸ਼ ਗੁਰੂ ਸਾਹਿਬ ਦਿੰਦੇ ਨੇ ਉੱਤੇ ਚੱਲੀਏ। ਵੈਸੇ ਤੇ ਹਰ ਗੁਰਦੁਆਰਾ ਸਾਹਿਬ ਸਵੇਰੇ ਪੱਤਰ ਹੁਕਮਨਾਮਾ ਹੁੰਦਾ, ਜੇ ਆਪਾਂ ਪਿੰਡ ਪਿੰਡ ਉਹ ਹੁਕਮਨਾਮੇ ਨੂੰ ਮੰਨ ਕੇ ਚੱਲ ਪਈਏ ਨਾ, ਤੇ ਫਿਰ ਕੋਈ ਸਮਾਜ 'ਚ ਦੁੱਖ ਨਹੀਂ ਆਊਗਾ। ਲੇਕਿਨ ਆਪਾਂ ਸਮਝਦੇ ਨਹੀਂ ਕਿ ਆਪਾਂ ਜਾਂਦੇ ਹਾਂ, ਮੱਥਾ ਟੇਕ ਕੇ ਆ ਜਾਂਦੇ ਹਾਂ ਤੇ ਉਹਨੂੰ ਆਪਾਂ ਆਪਣੇ ਮਨ ਵਿੱਚ ਵਸਾਉਂਦੇ ਨਹੀਂ ਗੇ। ਵਸਾਉਣਾ ਪੈਣਾ ਵਾ, ਫਿਰ ਸਾਰੇ ਬੇੜੇ ਜਿਹੜੇ ਪਾਰ ਹੋ ਜਾਣਗੇ। ਸੋ ਮੈਂ ਬਹੁਤ ਧੰਨਵਾਦ ਕਰਦਾ ਸੰਗਤਾਂ ਦਾ ਜਿਨ੍ਹਾਂ ਨੇ ਅੱਜ ਹਾਜ਼ਰੀ ਭਰੀ ਆ ਤੇ ਵੱਧ ਚੜ੍ਹ ਕੇ ਹਿੱਸਾ ਪਾਇਆ ਵਾ, ਮਾਇਆ ਦੇ ਹਿੱਸੇ ਪਾਏ ਆ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਗਿਆਨੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਦੋਂ ਤੋਂ ਸਮਾਗਮ ਜਿਹੜੇ ਆਰੰਭ ਕੀਤੇ ਗਏ ਜੀ?
ਇਹ ਜੀ ਕਾਫੀ ਸਾਲਾਂ ਤੋਂ ਆ, ਵੈਸੇ 2010 ਤੋਂ ਸਾਡੀ ਜਥੇਬੰਦੀ ਬਣੀ ਆ, 10 ਤੋਂ ਅਸੀਂ ਸ਼ੁਰੂ ਕੀਤਾ ਕੰਮ। ਪਹਿਲਾਂ ਵੀ ਇਹ ਚੱਲਦਾ ਸੀ ਪੁਰਾਤਨ, ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਸੇਵਾ ਸੰਭਾਲੀ ਹੈ ਜੀ 2010 ਤੋਂ ਲੈ ਕੇ। 10 ਤੋਂ।
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਦੱਸਣਾ ਚਾਹਾਂਗੇ ਕਿ ਜੋ ਜਲ ਸਪਲਾਈ ਮਹਿਕਮਾ ਸ੍ਰੀ ਅੰਮ੍ਰਿਤਸਰ ਸਾਹਿਬ ਸੁਖਨੰਦਨ ਸਿੰਘ ਮਹਿਣੀਆਂ ਜੋ ਪ੍ਰਧਾਨ ਸਾਹਿਬਾਨ ਵੱਲੋਂ ਪਰਸੋਂ ਹੁਕਮ ਲਾਇਆ ਗਿਆ ਸੀ ਕਿ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਗੁਰਪੁਰਬ ਸਾਰਾ ਹੀ ਸਟਾਫ ਮੁਲਾਜ਼ਮ ਵੀਰ ਰਲ ਕੇ ਇੱਥੇ ਮਨਾ ਰਹੇ ਹਨ। ਉਹਨਾਂ ਵਿੱਚ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ, ਸਾਰੇ ਹੀ ਮੁਲਾਜ਼ਮ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਬੁਲਾ ਕਰਕੇ ਸੰਗਤਾਂ ਦੇ ਦਰਸ਼ਨ ਕਰਾਏ ਹਨ, ਤੇ ਸਾਰੇ ਹੀ ਪੱਤਰਕਾਰ ਵੀਰਾਂ ਦਾ ਜਿੰਨੇ ਵੀ ਇੱਥੇ ਪਹੁੰਚੇ ਹਨ, ਸਾਰਿਆਂ ਦਾ ਧੰਨਵਾਦ ਜੋ ਇੱਥੋਂ ਦਾ ਪ੍ਰੋਗਰਾਮ ਸਾਰਾ ਟੀਵੀ ਰਾਹੀਂ ਘਰ ਬੈਠੇ ਸੰਗਤਾਂ ਨੂੰ ਦਰਸ਼ਨ ਕਰਾਉਣੇ ਹਨ। ਦੇਸ਼ਾਂ ਵਿਦੇਸ਼ਾਂ ਵਿੱਚ ਆਪ ਜੀ ਦੀਆਂ ਸਾਰਿਆਂ ਦੀਆਂ ਜੋ ਖਬਰਾਂ ਲੱਗਦੀਆਂ ਹਨ, ਸਾਰੇ ਹੀ ਪੱਤਰਕਾਰ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।